ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਬਰੀਡ ਦੀਆਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਟੌਪ ਬਰੀਡ ਆ ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿੰਦੀ ਆਪਾਂ ਨੇੜੇ ਬਈ।
ਜ਼ਿਲ੍ਹਾ ਬਾਈ? ਓਕੇ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਹੈਗਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ 95014 ਬਈ 33579।
ਠੀਕ ਹੈ ਬਾਈ।
ਹਾਂ ਬਈ।
ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਹਾਂ, ਕਿੰਨੀ ਕੁ ਉਮਰ ਹੈ ਇਹਦੀ ਬਾਈ?
ਇਹ ਡਾਕਟਰ ਦੋਨੇ ਬੱਚੇ 10-10 ਮਹੀਨਿਆਂ ਦੇ ਹੈਗੇ।
ਓਕੇ ਬਾਈ।
ਤੇ ਬਾਕੀ ਡਾਕਟਰ ਦੋਨੇ ਵੱਛੀਆਂ ਫਾਰਮ ਚ ਲਈਆਂ ਨੇ ਆਪਣੀਆਂ।
ਠੀਕ ਹੈ ਵੀਰੇ।
ਤੇ ਸੀਮਨ ਟੇਲ ਵੀ ਦਿੱਤੀ ਹੈ ਡਾਕਟਰ ਵੱਛੀਆਂ ਦੀ ਇਹਨਾਂ ਦੀ।
ਠੀਕ ਹੈ ਬਾਈ।
ਤੇ ਇਹ ਵੱਛੀ ਡਾਕਟਰ ਕਿਹੜੀ ਹੈ? ਸਨੋਮੈਨ ਦੀ।
ਓਕੇ।
ਬਾਕੀ ਡਾਕਟਰ ਫੇਸ ਕੁਆਲਿਟੀ ਦੇਖ ਬੱਚੀ ਦੀ।
ਕਿਆ ਬਾਤ ਆ, ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ। ਲੈ ਬਿਊਟੀ ਦੇਖੋ ਬਾਈ, ਕਿਆ ਬਾਤ ਆ।
ਦੇਖ ਡਾਕਟਰ ਬੱਚੀ ਦੀ ਕੁਆਲਿਟੀ, ਫੇਸ ਕੁਆਲਿਟੀ ਦੇਖ ਵੱਛੀ ਦੀ, ਇੱਕ ਨੰਬਰ ਆ ਜਮਾ।
ਸਹੀ ਗੱਲ ਆ ਬਾਈ। ਲੈ ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਹਨਾ।
ਪ੍ਰਿੰਟ ਡਾਕਟਰ ਵਜਨ ਦੇਖ ਵੱਛੀ ਚ ਐ ਪਈ ਆ ਨਾ ਜਮਾ ਗੋਲੇ ਵਰਗੀ।
ਕਿੰਨਾ ਰਿਕਾਰਡ ਆ ਇਹਦੀ ਮਾਂ ਦਾ ਵੀਰੇ?
ਰਿਕਾਰਡ ਡਾਕਟਰ ਇਹਦਾ ਦੱਸਿਆ 37-38 ਕਿਲੋ। ਇਹਦਾ ਡਾਕਟਰ ਨੇ ਦੱਸਿਆ ਜੀ 30-32 ਕਿਲੋ।
ਝੋਲੀ ਦਿਖਾ ਦੇ ਪਹਿਲਾਂ। ਝੋਲੀ ਕਿਵੇਂ ਲੈ, ਚਾਰ ਥਣ, ਕੱਲਾ ਕੱਲਾ ਥਣ ਦੇਖੀ, ਫਾੜੀ ਵਾਲਾ ਆਰਡਰ ਤਿਆਰ ਕਰੂ ਜਿੱਦੇ ਤਿਆਰ ਕਰਿਆ ਹਨਾ।
ਝੋਲੀ ਡਾਕਟਰ ਦੇਖੀ। ਬਾਹਲੀਆਂ ਰੁੱਗ ਵਾਲੀ ਝੋਲੀ ਆ ਡਾਕਟਰ, ਫਾੜੀ ਵਾਲਾ ਦੇ। ਹਾਂ, ਬਾਕੀ ਡਾਕਟਰ ਵੱਛੀ ਸਨੋਮੈਨ ਦੀ ਖੁਦ ਦੱਸਿਆ ਉਹਨਾਂ ਨੇ ਆਪਾਂ ਨੂੰ।
ਕਿਆ ਪੁੜਾ ਦੇਖ ਕਰਮ ਵਾਲੀ ਦਾ ਕਿ ਨਹੀਂ, ਕਿੰਨੀ ਚੌੜੀ ਚੂੜੀ ਆ ਪਿੱਛੇ ਤੋਂ।
ਦੇਖ ਜਿਹੜੇ ਪਿੱਛੇ ਡਾਕਟਰ ਚੌੜੀ ਤੇ ਲੂਈ ਦੇਖੀ ਮਗਰ ਕਿੰਨੀ ਚੰਗੀ ਆ। ਬਾਕੀ ਡਾਕਟਰ ਕਲਰ ਤੇ ਬਾਕੀ ਲੂਈ ਲਾਈ ਦੇਖ ਵੱਛੀਆਂ ਦੇ, ਐ ਪੰਜਾਂ ਅਸਲੀ ਨਰਗੀਆਂ ਜਮਾ।
ਸਹੀ ਗੱਲ ਆ, ਮੈਂ ਕਹਿੰਦਾ ਕਿਆ ਬਾਤ ਆ ਬਾਈ, ਜਮਾ ਖਰਗੋਸ਼ ਦਾ ਬੱਚਾ ਹਨਾ, ਜਮਾ ਚਿੱਟੀ ਚਿੱਟੀ ਐ, ਪੂਰੇ ਇੱਕ ਨੰਬਰ ਪ੍ਰਿੰਟ ਵਾਲੀ।
ਜਮਾ ਡਾਕਟਰ ਮੰਨ। ਬਾਕੀ ਡਾਕਟਰ ਚਾਰੂ ਬਹੁਤ ਆ ਵੱਛੀ। ਬਾਕੀ ਕੁਆਲਿਟੀ ਦਾ ਵੱਛੀ ਦੀ ਫੇਸ ਫੂਸ ਦੀ ਦੇਖ, ਹੈਗੀ ਆ ਨਾ ਇੱਕ ਚੀਜ਼ ਜਮਾ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ, ਫੁੱਲ ਬਰੀਡ ਬੱਚਾ ਕਿ ਨਹੀਂ।
ਜਮਾ ਡਾਕਟਰ। ਬਾਕੀ ਦੇਖ ਡਾਕਟਰ ਕੁਆਲਿਟੀ ਕੁਆਲਿਟੀ ਦੇ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਿਊਟੀ ਦੇਖੋ ਬਾਈ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ ਆ। ਬਾਕੀ ਸੀਮਨ ਵੀ ਬਾਈ ਸੇਤੂ ਹੀ ਲੈ ਲੂ ਹਨਾ।
ਬਈ ਜਮਾ ਤਿਆਰੀ ਚ ਆ, ਮੰਨ ਕੇ 2 ਮਹੀਨੇ ਸਾਂਭ ਅਗਲਾ ਸੀਮਨ ਲੈਣ ਦੀ ਚ। ਤੇ ਬਾਕੀ ਫੇਸ ਕੁਆਲਿਟੀ ਵੱਛੀ ਦਾ, ਕਲਰ ਕੁਲਰ, ਤੋਰਾ ਤਾਰਾ ਦੇ ਡਾਕਟਰ।
ਸਹੀ ਗੱਲ ਆ ਬਾਈ,
ਕੋਈ ਐ ਨਹੀਂ ਮੰਨ ਕੇ ਲੱਤਾਂ ਜਾਂ ਭਿੜੀ ਜਾਂਦੀਆਂ ਹੈਗੀਆਂ।
ਸਹੀ ਗੱਲ ਆ।
ਦੇਖ ਡਾਕਟਰ ਫੇਸ ਜਮਾ ਇੱਕ ਨੰਬਰ ਚੀਜ਼ ਆ ਡਾਕਟਰ।
ਇੱਕ ਨੰਬਰ ਚੀਜ਼ ਆ।
ਦੇ
ਤੇ ਮੁੱਲ ਕੀ ਆ ਭਰਾ ਜਾਇਜ਼?
ਮੁੱਲ ਡਾਕਟਰ ਕਰਾਂਗੇ ਜਾਇਜ਼ ਹੋਊਗਾ ਫੋਨ ਤੇ।
ਠੀਕ ਆ ਬਾਈ,
ਮੁੱਲ ਡਾਕਟਰ ਜਮਾ ਜਾਇਜ਼ ਕਰਨੇ ਹੈਗੇ।
ਠੀਕ ਆ ਵੀਰੇ।
ਹਾਂ,
ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਹੋਊਗਾ, ਮੁੱਲ ਹੋਣਾ ਫੋਨ ਤੇ ਆ।
ਵੱਛੀ ਡਾਕਟਰ ਨਾਲੇ ਕਿ ਲਿੱਸੀ ਲਾਵੀਂ ਆ।
ਸਹੀ ਆ।
ਬਾਕੀ ਚਾਰੂ ਚੂਰੂ ਬਹੁਤ ਆ ਡਾਕਟਰ, ਮੰਨ ਕੇ ਫੀਡ ਤੇ ਪਲੀ ਵੀ ਹੈਗੀ। ਬਾਕੀ ਡਾਕਟਰ ਫੇਸ ਦੇਖੀ ਦੇ ਜਮਾ ਡਾਕਟਰ ਏਜ ਵੀ 10 ਮਹੀਨੇ ਆ ਜੇ।
ਬਿਊਟੀ ਦੇਖ ਨਾ ਕਰਮ ਵਾਲੀ ਦੀ। ਸਹੀ ਗੱਲ ਆ।
ਦੰਦੋਂ ਦੀ ਡਾਕਟਰ ਥਣਾਂ ਦੀ ਆਪਣੀ ਗਾਰੰਟੀ ਹੋਊਗੀ ਘਰ ਤੀਕਰ ਅਗਲੇ ਦੀ।
ਓਕੇ ਬਾਈ,
ਬਾਕੀ ਦੇਖ ਡਾਕਟਰ ਪ੍ਰਿੰਟ ਪ੍ਰਿੰਟ ਤੇ ਲੰਬਾਈ ਲੰਬੀ ਵੱਛੀ ਦੀ ਕਿੰਨੀ ਹੈਗੀ।
ਸਹੀ ਗੱਲ ਆ ਬਾਈ, ਕਿਆ ਬਾਤ ਆ। 2 ਨੰਬਰ ਤੇ ਬੱਚਾ, ਇਹਦੀ ਉਮਰ?
ਇਹ ਵੀ ਡਾਕਟਰ 10 ਕੁ ਮਹੀਨਿਆਂ ਦਾ ਬੱਚਾ ਹੀ ਆ।
ਠੀਕ ਆ ਬਾਈ।
ਹਾਂ।
ਇਹਦੀ ਮਾਂ ਦਾ ਕੀ ਰਿਕਾਰਡ ਆ?
ਇਹ ਡਾਕਟਰ 30-32 ਕਿਲੋ ਦੱਸਿਆ ਉਹਨਾਂ ਨੇ।
ਫੇਸ ਬੜਾ ਪਿਆਰਾ ਹਨਾ?
ਫੇਸ ਕੁਆਲਿਟੀ ਦੇ ਡਾਕਟਰ।
ਪੂਰੀ ਚੰਗੀ, ਸਨੱਖ ਪੁਣਾ ਫੁੱਲ। ਲੈ ਖੜਨੀ ਖੁੜਨੀ ਚੈੱਕ ਕਰ ਕਿ ਨਹੀਂ?
ਕੁਆਲਿਟੀ ਦੇ ਡਾਕਟਰ ਵੱਛੀ ਦੀ।
ਕਿਆ ਬਾਤ ਆ ਬਾਈ। ਝੋਲੀ ਕਿਵੇਂ ਆ ਭਰਾ?
ਝੋਲੀ ਡਾਕਟਰ ਬਹੁਤ ਨਜਾਇਜ਼ ਚੰਗੇ ਥਣ ਇਹਦੇ ਵੀ।
ਲੈ ਨੇੜ ਤੋਂ ਚੈੱਕ ਕਰਵਾਨੇ। ਲੈ, ਨੇੜ ਤੋਂ ਚੈੱਕ ਕਰ ਲਓ ਝੋਲੀ। ਕਿਆ ਬਾਤ ਆ ਬਾਈ। ਝੋਲੀ ਚੰਗੀ ਆ ਨਾ?
ਝੋਲੀ ਡਾਕਟਰ ਇੱਕ ਮਾੜਾ ਜਿਹਾ ਨਿਸ਼ਾਨ ਜਿਹਾ ਹੀ ਹੈਗਾ। ਉਹ ਵੀ ਸਾਈਡ ਜੀ ਤੇ ਹੈਗਾ, ਐ ਨੀ ਕੋਈ ਵਿਚਾਲੇ ਵੀ ਨਹੀਂਗਾ। ਹਾਂ।
ਕਿਆ ਬਾਤ।
ਚਾਰ ਹੀ ਥਣ ਡਾਕਟਰ, ਦੇਖੀ ਪਿੱਠ ਪੂਰਾ।
ਚੌੜੀ
ਚੌੜੀ ਦੇਖ ਕਿੰਨੀ ਹੈਗੀ। ਇਹ ਡਾਕਟਰ ਦੇ ਵਜਨ ਬੁਜਨ। ਤੇ ਬਾਕੀ ਡਾਕਟਰ ਲੂਈ ਤੇ ਕਲਰ ਇਹਦਾ ਵੀ ਦੇਖ।
ਸਹੀ ਗੱਲ ਆ ਬਈ।
ਇਹ ਡਾਕਟਰ ਲੱਤਾਂ ਨਹੀਂ ਭਿੜਦੀਆਂ ਜਮਾ ਇਹਨਾਂ ਦੀਆਂ ਵੀ।
ਚਾਰੂ ਵੀ ਫੁੱਲ ਆ ਹਨਾ?
ਜਮਾ ਡਾਕਟਰ ਫੁੱਲ ਚਾਰੂ ਆ, ਦੇਖ ਲੈ ਆਪਾਂ ਧੱਕੀ ਜਾਂਦੇ ਆਂਗੇ। ਜਮਾ ਚੁੰਬੜੀਆਂ ਪਈਆਂ ਕੱਖਾਂ ਨੂੰ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਫੇਸ ਕੁਆਲਿਟੀ ਦੇ ਵੱਛੀ ਦੀ।
ਬਾਕੀ ਇਹ ਵੀ ਸੀਮਨ ਛੇਤੀ ਵੀ ਲੈ ਲੂ ਕਿ ਨਹੀਂ?
ਸੀਮਨ ਡਾਕਟਰ ਛੇਤੀ ਲੈ ਲੈਣਾ ਵੱਛੀਆਂ ਨੇ। ਬਾਕੀ ਫੇਸ ਫੂਸ ਦੀ ਕੁਆਲਿਟੀ ਦੇ ਵੱਛੀ।
ਕਿਆ ਬਾਤ ਆ ਬਾਈ।
ਜਾਤ ਕਨੇ ਡਾਕਟਰ ਕੋਈ ਘਾਟ ਨਹੀਂ ਦੋਨੇ ਵੱਛੀਆਂ 'ਚ।
ਸਹੀ ਗੱਲ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚੰਗੇ ਸੀਮਨ ਦੀਆਂ ਦੱਸਿਆ ਬਾਈ ਨੇ, ਚੰਗੇ ਰਿਕਾਰਡ ਦੀਆਂ ਨੇ ਬਾਈ। ਬਿਊਟੀਫੁੱਲ ਆਗਾ, ਪ੍ਰਿੰਟ ਇੱਕ ਨੰਬਰ, ਉੱਤੋਂ ਪੱਧਰ, ਕੋਈ ਲਿੱਸੀ ਨਹੀਂ, ਲਾਮੀ ਨਹੀਂ। ਤੋਰਾ ਚੈੱਕ ਕਰ ਲਓ, ਇੱਕ ਨੰਬਰ ਕਰ।
ਤਾਂ ਡਾਕਟਰ ਪੱਧਰ ਪੁੱਧਰ ਦੇ ਵੱਛੀ ਸਟ੍ਰੇਟ ਕਿੰਨੀ ਹੈਗੀ।
ਸਹੀ ਗੱਲ ਆ ਬਾਈ।
ਫੇਸ ਫੂਸ ਵੇਖ ਵੱਛੀ ਦਾ ਕਿੰਨਾ ਚੰਗਾ ਲੱਗਿਆ ਹੈਗਾ।
ਬਾਕੀ ਮੁੱਲ ਬਾਈ ਕਹਿੰਦਾ ਇੰਨੇ ਕੁ ਜਾਇਜ਼ ਰੱਖਾਂਗੇ, ਕਿਉਂ ਬਾਈ ਤਾਂ ਜ਼ਿਆਦਾ ਗਾਵਾਂ ਤੇ ਕੰਮ ਕਰਦਾ।
ਇਹ ਡਾਕਟਰ ਆਪਾਂ ਨੂੰ ਦੋਨੇ ਬੱਚੇ ਚੰਗੇ ਲੱਗੇ ਤਾਂ ਲਏ ਹੈਗੇ।
ਠੀਕ ਆ।
ਉਹ ਨਹੀਂ ਆਪਾਂ ਮੰਨ ਕੇ ਵੱਛੀਆਂ ਪਹਿਲੀ ਵਾਰ ਚੰਗੀਆਂ ਲੱਗੀਆਂ ਆਪਾਂ ਨੂੰ ਫਾਰਮ 'ਚ, ਆਪਾਂ ਗਾਂਆਂ ਲਈਆਂ ਸੀਗੀਆਂ। ਤੇ ਡਾਕਟਰ ਫੇਸ ਫੂਸ ਵੱਛੀ ਦਾ।
ਕਿਆ ਬਾਤ ਆ ਬਈ, ਬਿਊਟੀ ਇੱਕ ਨੰਬਰ ਆ ਕਰਮ ਵਾਲੀ ਦੀ। ਕਿਆ
ਤੇ ਡਾਕਟਰ ਬਾਕੀ ਖੜਨੀ ਖੁੜਨੀ ਪੱਧਰ ਪੁੱਧਰ ਵੱਛੀ ਦੇ ਕਿੰਨੀ ਆ ਦੇ।
ਫੁੱਲ ਬਰੀਡ ਆ ਕਿ ਨਹੀਂ?
ਜਮਾਂ ਡਾਕਟਰ, ਬਾਕੀ ਡਾਕਟਰ ਐ ਨਹੀਂ ਮੰਨੇ ਉਹ ਖੁਸ਼ਕ ਜੀਆਂ ਵੱਛੀਆਂ। ਲੂੰਗਾਂ ਲਾਈਆਂ ਬਹੁਤ ਨਜਾਇਜ਼ ਚੰਗੀਆਂ ਡਾਕਟਰ, ਸਮਗਾਂ ਪਲੀਆਂ, ਐ ਨਹੀਂ ਕੋਈ ਫਿੱਕੜਾਂ ਜੀਆਂ ਗੀਆਂ।
ਸਹੀ ਗੱਲ ਆ ਬਾਈ, ਹੱਥ ਧਰਾ ਨਹੀਂ ਹੈਗੀਆਂ ਵੱਛੀਆਂ ਕਿ ਨਹੀਂ?
ਆਹ ਡਾਕਟਰ ਬੱਚਿਆਂ ਤੋਂ ਨਾਲ ਅੰਤ ਹੀ ਨਹੀਂਗਾ। ਕਿਹੜਾ ਡਾਕਟਰ ਜੋੜੀ ਲੈ ਗਿਆ ਯਾਦ ਕਰੂ ਅਗਲਾ। ਕਿੱਦੇ ਬਣ ਗਈਆਂ ਡਾਕਟਰ ਵੱਛੀਆਂ ਫੁੱਲ ਰੁਪਈਆਂ ਦੀਆਂ।
ਸਹੀ ਗੱਲ ਆ ਬਾਈ। ਮੁੱਲ ਬਾਈ ਕਹਿੰਦਾ ਜਾਇਜ਼ ਹੋਣਗੇ, ਖਿੱਚ ਕੇ ਮੁੱਲ ਹੋਣਗੇ, ਬਾਹਲੇ ਮੁੱਲ ਨਹੀਂ ਹੋਣੇ ਬਾਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।